ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel. News channel ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਮੈਂ ਤੁਹਾਡਾ ਆਪਣਾ amarjit Singh. ਪੰਜਾਬ ਨਾਟਸ਼ਾਲਾ ਦੇ ਵਿੱਚ ਚੱਲ ਰਿਹਾ ਹੈ ਜਸਪਾਲ ਭੱਟੀ ਅਵਾਰਡ ਸਮਾਰੋਹ ਅਤੇ ਇੱਥੇ ਪਹੁੰਚੇ ਸਨ ਫਿਲਮਾਂ ਦੇ ਅਦਾਕਾਰ, ਐਕਟਰ, ਗੀਤਕਾਰ, ਸੰਗੀਤਕਾਰ। ਤੇ ਗੱਲ ਕਰਾਂਗੇ ਅਸੀਂ ਉਸ ਸ਼ਖਸ ਦੀ ਜਿਨ੍ਹਾਂ ਨੇ ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ ਅਤੇ ਉਹ ਸਨ ਰਾਮਤੀਰਥ ਰੋਡ ਪਿੰਡ ਮਾਲ ਦੇ, ਜਿਨ੍ਹਾਂ ਦਾ ਨਾਮ ਹੈ ਸਵਿੰਦਰ ਮਾਲ, ਜਿਨ੍ਹਾਂ ਨੂੰ ਸ਼ਰੀਫ ਬਦਮਾਸ਼ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਗੱਲ ਕਰਦੇ ਹਾਂ ਸ਼ਰੀਫ ਬਦਮਾਸ਼ ਦੇ ਨਾਲ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਕੀ ਕਹਿਣਾ ਚਾਹੁੰਦੇ ਜੀ ਜੋ ਅੱਜ ਪ੍ਰੋਗਰਾਮ ਕੀਤਾ?
ਕੀ ਕਹਿਣਾ, ਤੁਸੀਂ ਪਹਿਲਾਂ ਹੀ ਸ਼ਰੀਫ ਬਦਮਾਸ਼ ਕਹਿ ਦਿੱਤਾ ਮੈਨੂੰ। ਮੈਨੂੰ ਉਹਦੇ ਬਾਰੇ ਪਹਿਲਾਂ ਤਾਂ ਤੁਹਾਨੂੰ ਮੈਨੂੰ ਦੱਸਣਾ ਪੈਣਾ, ਕਿਉਂਕਿ ਕਹਾਵਤ ਹੈ ਕਿਸੇ ਵੀ ਇਨਸਾਨ ਦੀ। ਹੁਣ ਫਿਲਮਾਂ ਦੇ ਵਿੱਚ ਤਾਂ ਸਾਨੂੰ ਤਰ੍ਹਾਂ ਤਰ੍ਹਾਂ ਦੇ ਰੋਲ ਕਰਨੇ ਪੈਂਦੇ ਹੈ, ਕਰਨੇ ਹੈਗੇ ਹੈ ਕਿ ਨਾ? ਅਦਰਵਾਈਜ਼ ਆਦਮੀ ਨੂੰ ਪਛਾਣਨਾ ਹੋਵੇ ਨਾ ਕਿ ਸ਼ਰੀਫ ਹੈ ਜਾਂ ਬਦਮਾਸ਼ ਹੈ, ਉਹਦੇ ਨਾਲ ਦੋ ਦਿਨ ਚੱਲ ਕੇ ਦੇਖ ਲਓ। ਕਹਾਵਤ ਹੈ ਪੰਜਾਬ ਦੀ, ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਠੀਕ ਹੈ ਨਾ?
ਜੀ ਬਿਲਕੁਲ ਜੀ, ਹਾਂਜੀ ਹਾਂਜੀ।
So thank you very much.
ਤੇ
ਇਹਨਾਂ ਨੇ ਮੈਨੂੰ ਅਵਾਰਡ ਵਾਸਤੇ ਸੱਦਿਆ, ਮੈਂ ਆਇਆ, ਮੈਂ ਹਾਜ਼ਰ ਹੋ ਗਿਆ। So nice of you.
Sir, ਜਿੱਥੇ ਤੁਹਾਨੂੰ ਅਵਾਰਡ ਦੀ ਗੱਲ ਕੀਤੀ ਹੈ, ਅਵਾਰਡ ਵੀ ਤੁਹਾਨੂੰ ਇਹੋ ਜਿਹਾ ਮਿਲਿਆ ਕਿ ਉਸ ਅਵਾਰਡ ਦੇ ਵੀ ਉੱਪਰ ਲਿਖਿਆ ਹੋਇਆ ਵਾ ਸ਼ਰੀਫ ਬਦਮਾਸ਼।
ਅੱਛਾ, ਫਿਰ ਤੁਸੀਂ ਸ਼ਰੀਫ ਬਦਮਾਸ਼ ਬੋਲੀ ਜਾਂਦੇ। ਇਹ ਗੁਰੂ ਰਾਮਦਾਸ ਨਗਰੀ ਹੈ, ਇੱਥੇ ਮੇਰੀ ਸ਼ੁਰੂਆਤ ਇੱਥੋਂ ਹੋਈ ਹੈ ਸ਼ਰੀਫ ਦੇ ਤੌਰ ਤੇ। ਬਾਅਦ ਵਿੱਚ ਡਾਇਰੈਕਟਰਸ ਨੇ, ਪ੍ਰੋਡਿਊਸਰਸ ਨੇ ਕੁਛ ਇਹੋ ਜਿਹੇ ਰੋਲ ਮੈਨੂੰ ਦਿੱਤੇ ਹੈ ਬਦਮਾਸ਼ੀ ਟਾਈਪ ਦੇ, ਮੈਂ ਉਹ ਵੀ ਨਿਭਾਉਣ ਦੀ, ਕਿਉਂਕਿ ਆਰਟਿਸਟ ਵਾਸਤੇ ਰੋਲ ਰੋਲ ਹੁੰਦਾ ਹੈ, ਅੱਛਾ ਕਿ ਮਾੜਾ, ਜਿਹਾ ਜਿਹਾ ਵੀ ਹੈਗਾ ਰੋਲ ਉਹਨੂੰ ਨਿਭਾਉਣਾ ਪੈਂਦਾ ਹੈ, ਨਿਭਾਉਣਾ ਚਾਹੀਦਾ ਹੈ। ਸੋ ਮੈਂ ਕਰ ਰਿਹਾ।
ਤੇ ਅਹ ਸਰ, ਜਿਸ ਤਰ੍ਹਾਂ ਕਿ ਅਹ ਨਵੇਂ ਬੱਚੇ ਵੀ ਆ ਰਹੇ ਫਿਲਮ ਇੰਡਸਟਰੀ ਦੇ ਵਿੱਚ, ਕੀ ਸੁਨੇਹਾ ਦੇਣਾ ਚਾਹੁੰਦੇ ਉਹਨਾਂ ਨੂੰ?
ਓਕੇ। ਮੈਂ ਹੁਣੇ ਥੋੜ੍ਹੀ ਦੇਰ ਪਹਿਲਾਂ ਸੁਰਿੰਦਰ ਜੀ ਨੂੰ ਬੋਲਿਆ, ਕਿਹਾ ਵੀ ਹੈਗਾ, ਤੇ ਇਹ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਦਾ ਪਹਿਲਾਂ ਤਾਂ ਇਹ ਹੈ ਕਿ ਜੇ ਤੁਸੀਂ ਇਸ ਲਾਈਨ 'ਚ ਆਉਣਾ ਚਾਹੁੰਦੇ ਹੋ, ਸਿੱਧੇ ਮਾਂ-ਬਾਪ ਨੂੰ ਤੰਗ ਨਾ ਕਰੋ, ਉਹਨਾਂ ਤੋਂ ਪੈਸੇ ਨਾ ਲਓ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਤਿਆਰ ਕਰੋ। ਇਹ ਇੱਕ ਕਿਸਮ ਦਾ ਅਖਾੜਾ ਹੈ ਫਿਲਮ ਲਾਈਨ, ਇਹ ਆਰਟ ਦੀ ਲਾਈਨ ਹੈ। ਥੀਏਟਰ ਕਰੋ, ਪ੍ਰੋਪਰ ਸਿੱਖ ਕੇ ਆਓ, ਫਿਰ ਆ ਕੇ ਫਿਲਮ ਲਾਈਨ, ਕਿਉਂਕਿ ਹਾਥ ਕੰਗਨ ਕੋ ਆਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ। ਜਦੋਂ ਪ- ਲੋਕਾਂ ਨੂੰ ਪਤਾ ਲੱਗੇਗਾ ਕਿ ਤੁਹਾਡੇ ਅੰਦਰ ਟੈਲੈਂਟ ਹੈ, ਉਹ ਤੁਹਾਨੂੰ ਲੈ ਕੇ ਆਉਣਗੇ, ਪੈਸੇ ਵੀ ਦੇਣਗੇ, ਇੱਜ਼ਤ ਵੀ ਦੇਣਗੇ, ਸਾਰਾ ਕੁਝ ਦੇਣਗੇ। ਅਦਰਵਾਈਜ਼ ਜੇ ਐਵੇਂ ਤੁਸੀਂ ਆਉਂਗੇ ਤੇ ਉਹ ਠੀਕ ਨਹੀਂ ਹੈ।
ਜੀ ਧੰਨਵਾਦ ਸਰ ਜੀ, thank you ਜੀ।
ਹਾਂਜੀ, Thank you.